ਵਿਕਰਮਜੀਤ majithia ਨਾਭਾ ਜੇਲ੍ਹ ਦੇ ਵਿੱਚ ਬੰਦ ਹੈ ਤੇ ਮੁੱਖ ਮੰਤਰੀ ਸਖਤੀ ਦੇ ਰੋਹ ਦੇ ਵਿੱਚ ਨਹੀਂ। ਭਾਵੇਂ ਅਕਾਲੀ ਦਲ ਬਹੁਤ ਕੋਸ਼ਿਸ਼ ਕਰ ਰਿਹਾ, ਪਰ ਵਿਕਰਮਜੀਤ ਮਜੀਠੇ ਨੂੰ ਰਾਹਤ ਮਿਲਦੀ ਨਜ਼ਰ ਨਹੀਂ ਆ ਰਹੀ। CM ਮਾਨ ਵੱਲੋਂ ਨਿਤ ਨਵੇਂ ਖੁਲਾਸੇ ਕੀਤੇ ਜਾ ਰਹੇ ਆ, majithia ਦੀਆਂ ਮੁਸ਼ਕਲਾਂ ਵੱਧਦੀਆਂ ਜਾ ਰਹੀਆਂ ਨੇ, ਜੇਲ੍ਹ ਦੇ ਵਿੱਚ ਉਸ ਨੂੰ ਤੰਗ ਪਰੇਸ਼ਾਨ ਕੀਤਾ ਜਾ ਰਿਹਾ ਤੇ ਬੁਰੀ ਤਰ੍ਹਾਂ ਦੇ ਨਾਲ ਫਸ ਚੁੱਕਿਆ ਵਿਕਰਮਜੀਤ majithia. ਸੁਖਬੀਰ ਬਾਦਲ, ਹਰਸਿਮਰਤ ਕੌਰ ਬਾਦਲ ਉਹ ਬੇਵਸ ਨਜ਼ਰ ਆ ਰਹੇ ਆ, ਪਰ ਕਾਰਨ ਕੀ ਹੋ ਸਕਦਾ? ਕਿਉਂਕਿ ਅਕਾਲੀ ਦਲ ਇੱਕ ਅਜਿਹੀ ਪਾਰਟੀ ਆ ਪੰਜਾਬ ਦੇ ਵਿੱਚ ਜਿਸ ਦੇ ਕੋਲ ਭਾਵੇਂ ਸੱਤਾ ਦੇ ਵਿੱਚ ਆਮ ਆਦਮੀ ਪਾਰਟੀ ਆ, ਪਰ ਸਭ ਤੋਂ ਜ਼ਿਆਦਾ ਕਾਡਰ ਮਜ਼ਬੂਤ ਆ ਜੇਕਰ ਕਿਸੇ ਪਾਰਟੀ ਦਾ ਤੇ ਉਹ ਸ਼੍ਰੋਮਣੀ ਅਕਾਲੀ ਦਲ ਆ। ਸ਼੍ਰੋਮਣੀ ਅਕਾਲੀ ਦਲ ਸੱਤਾ 'ਚੋਂ ਗਈ ਨੂੰ ਭਾਵੇਂ 10 ਵਰੇ ਹੋ ਗਏ ਆ, ਪਰ ਉਹਨਾਂ ਦੇ ਨਾਲ ਜਿਹੜੇ ਉਹਨਾਂ ਦੇ ਸਰਪੰਚ ਚੁਣੇ ਗਏ ਸੀ ਜਦੋਂ ਸੱਤਾ ਦੇ ਵਿੱਚ ਸੀ ਪਾਰਟੀ, ਉਹ ਅੱਜ ਵੀ ਚਟਾਨ ਵਾਂਗ ਖੜੇ ਆ। ਉਹਨਾਂ ਦੀ ਪੱਕੀ ਵੋਟ ਉਹ ਉਵੇਂ ਦੀ ਉਵੇਂ ਪਾਰਟੀ ਦੇ ਨਾਲ ਖੜੀ ਆ। ਗੱਲ ਕੀਤੀ ਜਾਵੇ ਮਜੀਠਾ ਹਲਕੇ ਦੀ, 2022 ਦੇ ਵਿੱਚ ਆਮ ਆਦਮੀ ਪਾਰਟੀ ਦੀ ਹਨੇਰੀ ਦੇ ਵਿੱਚ ਅਕਾਲੀ ਦਲ ਦੇ ਵੱਡੇ ਵੱਡੇ, ਕਾਂਗਰਸ ਦੇ ਵੱਡੇ ਵੱਡੇ ਲੀਡਰ ਉੱਡ ਗਏ, ਪਰ ਗਨੀਵ ਕੌਰ majithia ਵਿਰੋਧੀ ਧਿਰ ਦੇ ਵਿੱਚ ਸਭ ਤੋਂ ਵੱਧ ਵੋਟਾਂ ਨਾਲ ਜਿੱਤਣ ਵਾਲੀ MLA ਆ। ਤੇ ਹੁਣ ਵੀ ਜਦੋਂ ਸਰਕਾਰ ਨੇ ਘੇਰਾ ਪਾਇਆ ਹੋਇਆ, ਮਜੀਠਾ ਪਰਿਵਾਰ ਸਮਝੌਤੇ ਦੀ ਰੋਹ ਦੇ ਵਿੱਚ ਨਹੀਂ, ਮਜੀਠਾ ਪਰਿਵਾਰ ਸਰਕਾਰ ਦੀ ਚੁਣੌਤੀ ਨੂੰ ਕਬੂਲਦਾ ਹੋਇਆ ਬੀਬਾ ਗਨੀਵ ਕੌਰ ਮਜੀਠਾ ਨੇ ਮੋਰਚਾ ਖੋਲ੍ਹਿਆ ਹੋਇਆ, ਸਰਕਾਰ ਦੇ ਖਿਲਾਫ ਪੱਖ ਰੱਖਿਆ ਜਾ ਰਿਹਾ ਵਿਕਰਮਜੀਤ ਮਜੀਠੇ ਦਾ, ਵਰਕਰਾਂ ਦਾ ਮਨੋਬਲ ਵਧਾਇਆ ਜਾ ਰਿਹਾ ਤੇ ਦੂਜੇ ਪਾਸੇ ਜਿਹੜੀ ਉਸਦੇ ਉੱਤੇ ਜ਼ਿੰਮੇਵਾਰੀ ਪਾਈ ਆ ਮਜੀਠਾ ਹਲਕੇ ਦੀ, ਉਹ ਵੀ ਬਾਖੂਬੀ ਨਿਭਾ ਰਹੀ ਆ। ਵੋਟਾਂ ਦੇ ਵਿੱਚ 1.5 ਸਾਲ ਦਾ ਸਮਾਂ ਬਾਕੀ ਆ। ਗਨੀਵ ਕੌਰ majithia ਪੂਰੀ ਤਰ੍ਹਾਂ ਦੇ ਨਾਲ ਸਰਗਰਮ ਆ ਮਜੀਠੇ ਹਲਕੇ ਦੇ ਵਿੱਚ। ਭਾਵੇਂ ਗਨੀਵ ਕੌਰ majithia ਇਹ ਗੱਲ ਕਬੂਲਦੀ ਆ ਕਿ 2022 ਦੇ ਇਲੈਕਸ਼ਨ ਲੜਨ ਤੋਂ, ਨੋਮੀਨੇਸ਼ਨ ਫਾਰਮ ਭਰਨ ਤੋਂ ਪਹਿਲਾਂ ਉਹ ਬਿਲਕੁਲ ਵੀ ਸਰਗਰਮ ਨਹੀਂ ਸੀ, ਮਜੀਠਾ ਹਲਕੇ ਨਹੀਂ ਆਈ ਸੀ, ਪਰ ਜੇਕਰ ਉਸਨੇ ਕਿਹਾ ਕਿ ਸਰਕਾਰ ਕਿਸੇ ਨੂੰ ਧੱਕ ਕੇ ਕੰਧ ਨਾਲ ਲਾਉਣਾ ਚਾਹੇਗੀ ਤੇ ਫਿਰ ਸਾਰਾ ਪਰਿਵਾਰ ਇਹ ਠਾਣ ਲਏਗਾ ਕਿ ਆਪਣੇ ਲੋਕਾਂ ਦੇ ਨਾਲ ਖੜਨਾ ਕਿਵੇਂ ਆ, ਚੁਣੌਤੀ ਨੂੰ ਕਬੂਲਣਾ ਕਿਵੇਂ ਆ।
ਹੁਣ ਗੱਲ ਕਰਦੇ ਹਾਂ CM ਮਾਨ ਨੇ ਗੁਪਤ ਖਾਤਿਆਂ ਦੀ ਜਿਹੜੀ ਜਾਣਕਾਰੀ ਇਕੱਤਰ ਕੀਤੀ ਆ ਵਿਕਰਮਜੀਤ ਮਜੀਠੇ ਦੀ, ਕੀ ਹੋ ਸਕਦਾ ਉਸ ਦੇ ਵਿੱਚ, ਕਿਉਂਕਿ ਸਰਕਾਰੀ ਵਕੀਲ ਲਗਾਤਾਰ ਇਹ ਦਬਾਅ ਬਣਾ ਰਹੇ ਆ ਕਿ ਵਿਕਰਮਜੀਤ ਮਜੀਠਾ ਦੇ ਸਾਨੂੰ ਗੁਪਤ ਖਾਤੇ ਪਤਾ ਲੱਗੇ ਆ, ਜਿਨ੍ਹਾਂ ਦੇ ਵਿੱਚੋਂ ਬਾਹਰੋਂ ਵੱਡੀਆਂ ਟਰਾਂਸਫਰ ਹੋਈਆਂ, ਵੱਡੀ ਮਾਤਰਾ ਦੇ ਵਿੱਚ ਪੈਸਾ ਆਇਆ। ਪਰ ਗਨੀਵ ਕੌਰ ਮਜੀਠਾ, ਵਿਕਰਮਜੀਤ ਮਜੀਠਾ ਦਾ ਵਕੀਲ, ਉਹਨਾਂ ਵੱਲੋਂ ਸਾਰੀਆਂ ਗੱਲਾਂ ਦਾ ਜਿਹੜਾ ਖੰਡਨ ਕੀਤਾ ਗਿਆ। ਇਹ ਵੀ ਗੱਲ ਸਾਹਮਣੇ ਆਈ ਹੈ ਕਿ ਮਜੀਠੇ ਨੂੰ ਰਾਤ ਨੂੰ ਜੇਲ੍ਹ ਦੇ ਵਿੱਚ ਤੰਗ ਪਰੇਸ਼ਾਨ ਕੀਤਾ ਜਾਂਦਾ, ਉਸ ਦੇ ਉੱਤੇ ਭਾਵੇਂ ਉਸ ਨੂੰ ਥਰਡ ਡਿਗਰੀ ਟੌਰਚਰ ਨਹੀਂ ਕਰ ਸਕਦੀ ਸਰਕਾਰ, ਕਿਉਂਕਿ ਉਹ ਰਿਮਾਂਡ ਤੇ ਨਹੀਂ, ਨਿਆਂਇਕ ਹਿਰਾਸਤ ਦੇ ਵਿੱਚ ਆ, ਪਰ ਮੈਂਟਲੀ ਤੌਰ ਤੇ ਡਿਸਟਰਬ ਕਰਨ ਦੀਆਂ ਪੂਰੀਆਂ ਕੋਸ਼ਿਸ਼ਾਂ ਕੀਤੀਆਂ ਜਾਂਦੀਆਂ ਮੁੱਖ ਮੰਤਰੀ ਮਾਨ ਵੱਲੋਂ। ਨਿੱਜੀ ਲੜਾਈ ਬਣਦੀ ਜਾ ਰਹੀ ਹੈ ਦੋਹਾਂ ਦੀ। ਬੀਬਾ ਜੀ ਤਾਂ ਇਹ ਗੱਲ ਸਮਝਦੇ ਵੀ ਆ ਕਿ ਸਰਕਾਰ ਨੂੰ ਹਰ ਵਾਰ ਘੇਰਦਾ ਕੌਣ ਸੀ। ਵਿਰੋਧੀ ਧਿਰ ਦੇ ਵਿੱਚ ਆਪਾਂ ਵੇਖੀਏ ਸਰਕਾਰ ਦੇ ਅੱਗੇ ਬੋਲਦਾ ਕੌਣ ਸੀ, ਇੱਕ ਦੋ ਨਾਂ ਹੀ ਸਾਹਮਣੇ ਆਉਂਦੇ ਆ, ਵਿਕਰਮਜੀਤ ਮਜੀਠੀਆ, ਸੁਖਪਾਲ ਸਿੰਘ ਖਹਿਰਾ। ਪਰ ਸਭ ਤੋਂ ਵੱਡੀ ਗੱਲ, ਸੁਖਬੀਰ ਸਿੰਘ ਬਾਦਲ ਤੇ ਬੀਬਾ ਹਰਸਿਮਰਤ ਕੌਰ ਬਾਦਲ ਵਿਕਰਮਜੀਤ ਮਜੀਠਾ ਦੇ ਜੇਲ੍ਹ ਜਾਣ ਤੋਂ ਬਾਅਦ ਨੰਬਰ 1 ਤੇ ਨੰਬਰ 2 ਅਕਾਲੀ ਦਲ ਦੀਆਂ ਪਾਵਰਾਂ ਤੇ ਬਿਰਾਜਮਾਨ, ਪਰ ਉਹਨਾਂ ਵੱਲੋਂ ਪੁਸ਼ਤ ਪਨਾਹੀ ਉਸ ਤਰੀਕੇ ਦੇ ਨਾਲ ਵਿਕਰਮਜੀਤ ਮਜੀਠੇ ਦੀ ਕੀਤੀ ਨਹੀਂ ਜਾ ਰਹੀ। ਇਸ ਦੇ ਪਿੱਛੇ ਕੀ ਕਾਰਨ ਆ, ਸਾਹਮਣੇ ਆਉਣਗੇ ਜਦੋਂ ਵਿਕਰਮਜੀਤ ਮਜੀਠਾ ਬਾਹਰ ਆਉਣਗੇ। ਵਿਕਰਮਜੀਤ ਮਜੀਠਾ ਇੱਕ ਧਾਕੜ ਲੀਡਰ ਆ, ਖੁੱਲ੍ਹ ਕੇ ਬੋਲਦਾ, ਭਾਵੇਂ ਵਿਰੋਧੀ ਹੋਵੇ ਭਾਵੇਂ ਆਪਣਾ ਹੋਵੇ। ਬਲਵਿੰਦਰ ਭੂੰਦੜ ਨੇ ਬਿਆਨ ਦਿੱਤਾ ਸੀ ਉਸਦੇ ਖਿਲਾਫ, ਠੋਕ ਕੇ ਸਾਰਿਆਂ ਦੀ ਸਭਾ ਦੇ ਵਿੱਚ ਕਹਿਤਾ ਸੀ, ਭੂੰਦੜ ਸਾਹਿਬ ਪਿੱਠ ਤੇ ਛੁਰਾ ਅਸੀਂ ਨਹੀਂ ਮਾਰਿਆ, ਅਸੀਂ ਤਾਂ ਤੁਹਾਨੂੰ ਫੁੱਲ ਦਿੰਨੇ ਆ। ਪਰ ਉਹਨਾਂ ਨੇ ਨਾਲ ਦੀ ਨਾਲ ਚੇਤਾਵਨੀ ਦਿੱਤੀ ਸੀ ਕਿ ਜਿਨ੍ਹਾਂ ਨੇ ਭੂੰਦੜ ਸਾਹਿਬ ਤੋਂ ਮੇਰੇ ਖਿਲਾਫ ਬਿਆਨ ਦਵਾਇਆ, ਮੈਨੂੰ ਦੋਹਾਂ ਦਾ ਪਤਾ। ਇਨਡਾਇਰੈਕਟਲੀ ਉਹ ਸਾਰੀ ਗੱਲ ਕਰ ਗਏ ਸੀ। ਨਾਲ ਦੀ ਨਾਲ ਉਹਨਾਂ ਨੇ ਇਹ ਵੀ ਆਖ ਦਿੱਤਾ ਸੀ ਕਿ ਭੂੰਦੜ ਸਾਹਿਬ ਤੁਸੀਂ ਤਾਂ ਸਾਡੇ ਬਾਪੂ ਹੋ, ਬਜ਼ੁਰਗ ਹੋ, ਅਸੀਂ ਤੁਹਾਡੀ ਪਿੱਠ 'ਚ ਛੁਰਾ ਨਹੀਂ, ਅਸੀਂ ਤੁਹਾਡਾ ਮਾਣ ਸਨਮਾਨ ਕਰ ਸਕਦੇ ਹਾਂ, ਤੁਹਾਡਾ ਆਸ਼ੀਰਵਾਦ ਭਾਲਦੇ ਹਾਂ। ਅਕਾਲੀ ਦਲ ਨੂੰ ਚੁਣੌਤੀਆਂ ਦਾ ਸਾਲ 2027 ਦਾ ਅਕਾਲੀ ਦਲ ਲਈ ਹੋਵੇਗਾ, ਜਦੋਂ ਅੰਦਰ ਖਾਤੇ ਅੰਦਰੂਨੀ ਜੰਗਬੰਦੀ ਵੀ ਚੱਲੂਗੀ ਤੇ ਦੂਜੇ ਪਾਸੇ ਵਿਰੋਧੀਆਂ ਦੇ ਵੀ ਟਾਰਗੇਟ ਤੇ ਹੋਵੇਗਾ ਅਕਾਲੀ ਦਲ।